ਹੈ ਨਾ।
ਠੀਕ ਹੈ ਬਾਈ।
ਝੋਟੇ ਤਾਂ ਬਹੁਤ ਨੇ niliravi ਦੇ, ਉਹਨਾਂ ਦੇ ਵਿੱਚੋਂ ਕੁਛ ਕੀ ਝੋਟੇ ਆ ਜਿਨ੍ਹਾਂ ਦੀਆਂ ਝੋਟੀਆਂ ਜਾਂ ਦੁੱਧ ਤੇ ਆਈਆਂ ਜਾਂ ਇਹਨਾਂ ਦੀਆਂ ਭੈਣਾਂ, ਤੇ ਜਿਨ੍ਹਾਂ ਦਾ ਇੰਨਾ ਵਧੀਆ ਯਾਨੀ ਕਿ ਵੀ ਮਿਲਕ ਰਿਕਾਰਡ ਹੈ 19 ਲੀਟਰ ਦੁੱਧ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ।
2024 ਦੇ ਵਿੱਚ ਦਸੰਬਰ ਵਾਲੀਆਂ ਚਵਾਈਆਂ ਦੇ ਵਿੱਚ 19 ਲੀਟਰ ਦੁੱਧ PDF ਤੇ ਰਿਕਾਰਡ ਹੋਇਆ।
ਠੀਕ ਹੈ।
ਇਹਦੀ ਮਾਂ ਦਾ ਵੀਰੇ ਜੋ ਦੁੱਧ ਹੈਗਾ ਉਹ ਹੈਗਾ 19 ਲੀਟਰ 500 ਗ੍ਰਾਮ।
ਠੀਕ ਹੈ।
ਹਾਂ।
ਹਾਂਜੀ ਕਿਸਾਨ ਭਰਾਵੋ, ਪੰਜਾਬ ਸ਼ਿੰਗਾਰ ਝੋਟਾ ਜੀ niliravi ਦੇ ਵਿੱਚ। ਆਜੋ ਬਾਈ ਨਾਲ ਗੱਲਬਾਤ ਕਰ ਦਿਆਂਗੇ ਕਿ।
ਇਹ ਝੋਟਾ ਵੀਰੇ ਪਿੰਡ ਮੰਗੇ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ। ਠੀਕ ਹੈ ਬਾਈ। ਬਾਈ ਜੀ, ਇਹਦੀ ਬਲੱਡ ਲਾਈਨ ਬਾਰੇ ਜ਼ਰੂਰ।
ਇਹਦੀ ਬਲੱਡ ਲਾਈਨ ਵੀਰੇ, ਜਿਹੜੀ ਇਹਦੀ ਮਾਂ ਹੈ ਉਹ ਵੀ CIRB ਦੇ ਸਿਮਨ ਦੀ ਹੈ, ਤੇ ਜਿਹੜਾ ਇਹਦਾ ਪਿਓ ਹੈ ਉਹ ਵੀ ਖੁਦ CIRB ਦਾ ਬੁੱਲ ਹੈ।
ਠੀਕ ਹੈ। ਠੀਕ ਹੈ।
ਇਹਦੀ ਮਾਂ ਨਾਭੇ ਵਾਲੇ ਨੋਵਾ ਬੁੱਲ ਦੀ ਹੈ, ਜੋ ਵੀ ਕਾਫੀ ਮਸ਼ਹੂਰ ਬੁੱਲ ਸੀਗਾ।
ਠੀਕ ਹੈ। ਠੀਕ ਹੈ।
ਇਹਦੀ ਮਾਂ ਦਾ, ਨੋਵਾ ਦੀ ਮਾਂ ਦਾ 4600 ਲੀਟਰ ਦਾ ਰਿਕਾਰਡ ਹੈ ਦੁੱਧ ਦਾ।
ਠੀਕ ਹੈ।
ਤੇ ਜਿਹੜਾ ਇਹਦਾ ਪਿਓ ਹੈ ਵੀਰੇ ਉਹ 930 ਹੈ ਨਾਭੇ ਵਾਲਾ, ਉਹ ਵੀ ਜਾਣੀ ਕਿ ਕਾਫੀ ਫੇਮਸ ਬੁੱਲ ਹੈ, ਜਿਹਦਾ ਮੰਨ ਲਓ ਜਿਹਦੀਆਂ ਝੋਟੀਆਂ ਦਾ ਸਾਹਮਣੇ ਆਪਣੇ ਪੋਸਟਰ ਦੇ ਵਿੱਚ ਲੱਗਿਆ ਹੋਇਆ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਬਾਈ।
362 ਨੰਬਰ ਮੱਝ ਦਾ ਰਿਕਾਰਡ ਹੈਗਾ ਆਪਣਾ 4700 ਲੀਟਰ ਦਾ, ਪੀਕ ਲੈਵਲ 24 ਕਿਲੋ ਬਣਦਾ ਇੱਕ ਦਿਨ ਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ 287 ਨੰਬਰ ਜਿਹੜੀ 507 ਦੀ ਮਾਂ ਹੈ, ਉਹਦਾ ਬਣਦਾ ਵੀਰੇ 4200 ਲੀਟਰ ਦੁੱਧ, ਯਾਨੀ ਕਿ 22 ਲੀਟਰ ਇੱਕ ਦਿਨ ਦਾ ਪੀਕ ਲੈਵਲ ਹੈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਤੇ ਉਹ ਇਹਦੀਆਂ ਭੈਣਾਂ ਨੇ ਪਿਓ ਵਾਲੇ ਪਾਸੇ ਤੋਂ।
ਠੀਕ ਹੈ।
ਤੇ ਇਹਦੀ ਮਾਂ ਦਾ ਰਿਕਾਰਡ ਵੀਰੇ 22.5 ਲੀਟਰ ਹੈ ਦੂਜੇ ਸੂਏ ਦਾ, ਤੇ PDF ਤੇ ਰਿਕਾਰਡ ਹੋਇਆ 19 ਲੀਟਰ ਦੁੱਧ।
ਠੀਕ ਹੈ। ਠੀਕ ਹੈ ਬਾਈ।
2024 ਦੇ ਵਿੱਚ ਦਸੰਬਰ ਵਾਲੀਆਂ ਚਵਾਈਆਂ ਦੇ ਵਿੱਚ 19 ਲੀਟਰ ਦੁੱਧ PDF ਤੇ ਰਿਕਾਰਡ ਹੋਇਆ।
ਠੀਕ ਹੈ।
ਇਹਦੀ ਮਾਂ ਦਾ ਵੀਰੇ ਜੋ ਦੁੱਧ ਹੈਗਾ ਉਹ ਹੈਗਾ 19 ਲੀਟਰ 500 ਗ੍ਰਾਮ।
ਠੀਕ ਹੈ।
ਹਾਂ, ਯਾਨੀ ਕਿ ਦੁੱਧ ਵਾਲੇ ਰਿਕਾਰਡ ਵਾਲੇ ਪਾਸੇ ਨੂੰ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ niliravi ਦੇ ਵਿੱਚ ਜ਼ਿਆਦਾ ਮਿਲਕ ਰਿਕਾਰਡ ਹੈਗਾ ਹੈ ਨਾ। ਤੇ ਝੋਟੇ ਤਾਂ ਬਹੁਤ ਨੇ niliravi ਦੇ, ਉਹਨਾਂ ਦੇ ਵਿੱਚੋਂ ਕੁਛ ਕੀ ਝੋਟੇ ਆ ਜਿਨ੍ਹਾਂ ਦੀਆਂ ਝੋਟੀਆਂ ਜਾਂ ਦੁੱਧ ਤੇ ਆਈਆਂ ਜਾਂ ਇਹਨਾਂ ਦੀਆਂ ਭੈਣਾਂ, ਤੇ ਜਿਨ੍ਹਾਂ ਦਾ ਇੰਨਾ ਵਧੀਆ ਯਾਨੀ ਕਿ ਵੀ ਮਿਲਕ ਰਿਕਾਰਡ ਹੈ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਹਾਂ।
ਤੇ ਬਾਈ ਇਹਦੀ ਸੀਮਨ ਇਹਦੇ ਤਿਆਰ ਨੇ ਹੁਣ?
ਹਾਂ, ਸਿਮਨ ਤਿਆਰ ਹੈ ਵੀਰੇ ਇਹਦੇ।
ਕਿੱਥੋਂ ਕਿੱਥੋਂ ਲੈ ਸਕਦੇ ਸੀਮਨ ਬਾਈ?
ਇਹਦੇ ਸਿਮਨ ਵੀਰੇ ਮੋਗੇ ਬਾਈ ਅਮਨਪ੍ਰੀਤ ਹੈ, ਉਹਨਾਂ ਲੋ ਵੀ ਮਿਲ ਜਾਂਦੇ ਆ, ਸਾਡੇ ਆਪਦੇ ਲੋ ਵੀ ਮਿਲ ਜਾਂਦੇ ਆ, ਤੇ ਬਾਈ ਕੁਲਵਿੰਦਰ ਹੈ ਗੰਗਾ ਨਗਰ ਤੋਂ, ਉਹਨਾਂ ਕੋਲ ਵੀ ਹੈਗੇ ਆ, ਤੇ ਬਾਈ ਅਮਰਤ ਹੈ ਦੌਲਾ ਸਿੰਘ ਵਾਲੇ ਤੋਂ, ਇਹਨਾਂ ਕੋਲ ਵੀ ਮਿਲ ਜਾਂਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਬਾਈ ਅੱਗੇ ਕੀ ਰਿਜ਼ਲਟ ਆ ਰਹੇ ਹੈਗੇ?
ਹਾਲੇ ਤੱਕ ਵੀਰੇ ਕੋਈ ਜ਼ਿਆਦਾ ਰਿਜ਼ਲਟ ਨਹੀਂ ਆ ਰਹੇ, ਇੱਕ ਦੋ ਬੱਚੇ ਆਏ ਹੋਏ ਆ, ਕਾਫੀ ਵਧੀਆ ਨੇ, ਕਿਉਂ ਝੋਟੇ ਦੀ ਹਜੇ ਉਮਰ 3 ਸਾਲ ਹੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਮਾਵਾਂ ਦਾ, ਨਾਨੀ ਦਾ, ਭੈਣਾਂ ਦਾ ਮਿਲਕ ਰਿਕਾਰਡ ਹੈਗਾ, ਧੀਆਂ ਦਾ ਦੁੱਧ ਹਜੇ ਅੱਗੇ ਜਾ ਕੇ ਆਉਣਾ ਹੈ।
ਠੀਕ ਹੈ। ਠੀਕ ਹੈ।
ਹਾਂ, ਐਵੇਂ ਆਪਾਂ ਕਹਿ ਦਈਏ ਧੀਆਂ ਵਾਲੇ ਪਾਸੇ ਹਜੇ ਝੋਟੇ ਦਾ ਅੱਗੇ ਜਾ ਕੇ ਆਪਾਂ ਨੂੰ ਪਤਾ ਲੱਗਣਾ ਹੈ। ਵੈਸੇ ਉਮੀਦ ਚੰਗੀ ਹੈ, ਕਿਉਂ ਜਿਹੜੀ ਸਾਰੀ ਲਾਈਨ ਦੇ ਵਿੱਚ ਦੇਖਿਆ ਜਾਵੇ ਮਾਂ ਵਾਲੇ ਪਾਸਿਓਂ, ਪਿਓ ਵਾਲੇ ਪਾਸਿਓਂ ਤਾਂ 20 ਪਲੱਸ ਹੀ ਹੈ।
ਬਾਈ ਠੀਕ ਹੈ।
ਹਾਂ, ਦੁੱਧ ਆ ਜਿਹੜਾ।
ਤੇ ਬਾਈ ਗੱਲ ਕਰੀਏ ਸੀਮਨ ਫਿਰ ਕਿੱਥੋਂ ਤਿਆਰ ਕਰਵਾ ਰਹੇ ਹੋ ਉਹਦਾ?
ਸਿਮਨ ਵੀਰੇ ਅਸੀਂ ਕਰਨਾਲ ਤੋਂ ਤਿਆਰ ਕਰਾ ਰਹੇ ਹਾਂ, BVS ਸੀਮਨ ਬੈਂਕ ਤੋਂ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਦੇਖ ਸਕਦੇ ਹੋ, ਝੋਟਾ ਦਿਖਾ ਦਿਓ ਬਾਈ ਜੀ। ਤੇ ਬਾਈ ਨੇ ਜਿਵੇਂ ਰਿਕਾਰਡ ਦੇ ਹੀ ਦਿੱਤਾ ਹੈਗਾ, ਕੱਲ ਆਪਾਂ ਨੇ ਇਹਦੀ ਰਿੰਗ ਦੇ ਵਿੱਚ ਵੀ ਵੀਡੀਓ ਬਣਾਈ ਸੀਗੀ।
ਹਾਂ,
ਤੇ ਕਿੰਨਵੇਂ ਸਥਾਨ ਤੇ ਆਇਆ ਬਾਈ ਇਹ?
ਇਹ ਪੰਜਵੇਂ ਸਥਾਨ ਤੇ ਆਇਆ ਵੀਰੇ।
ਪੰਜਵੇਂ ਸਥਾਨ ਤੇ ਆਇਆ। ਝੋਟੇ ਦਾ ਸੁਨੱਖਾਪਣ ਦੇਖ ਸਕਦੇ ਹੋਗੇ ਬਾਈ। ਥੋੜੇ ਸਮੇਂ ਦੇ ਵਿੱਚ ਇਹਦੇ ਬੱਚੇ ਆ ਜਿਹੜੇ ਉਹ ਆਪਣੇ ਕੋਲ ਆ ਜਾਣਗੇ, ਪਤਾ ਲੱਗ ਜੂਗਾ। ਬਾਈ ਅਮਰਤ ਕੋਲੇ ਵੀ ਕਈ ਸੀਮਨ ਜਿਹੜੇ ਭਰੇ ਹੋਏ ਨੇਗੇ, ਅੱਗੇ ਰਿਜ਼ਲਟ ਆ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਬਾਕੀ ਬਾਈ ਜੇ ਸੀਮਨ ਲੈਣੇ ਨੇਗੇ, ਕਿਉਂਕਿ ਨੀਲੀ ਰਾਵੀ ਦੀਆਂ ਕੱਟੀਆਂ ਬਹੁਤ ਜ਼ਿਆਦਾ ਭਰਾ ਲੈ ਰਹੇ ਨੇਗੇ, ਮਹਿੰਗੇ ਮਹਿੰਗੇ ਵੀ ਲੈ ਰਹੇ ਨੇ, ਪਰ ਉਹਨਾਂ ਮਹਿੰਗੀ ਕੱਟੀ ਲਏ ਦਾ ਤਾਂ ਫਾਇਦਾ ਕਿਸਾਨ ਭਰਾਵੋ ਜੇ ਸੀਮਨ ਤੁਸੀਂ ਸੀਮਨ ਦੀ ਵਧੀਆ ਦੀ ਚੋਣ ਕਰੋਗੇ। ਤਾਂ ਬਾਈ ਦਾ ਸੀਮਨ ਜ਼ਰੂਰ ਵਰਤਿਓ ਤੇ ਰਿਜ਼ਲਟ ਫਿਰ ਆਪਾਂ ਦੱਸਾਂਗੇ ਬਾਈ ਨੂੰ। ਠੀਕ ਆ ਬਾਈ ਜੀ, ਸੀਮਨ ਲੈ ਸਕਦੇ ਹੋ, ਕਿਸੇ ਮਰਜ਼ੀ ਤੋਂ ਲੈ ਲਓ। ਬਾਕੀ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਕਰ ਲਓ। ਬਾਕੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਫੋਲੋ ਕਰ ਲਓ, ਸ਼ੇਅਰ ਕਰੋ। ਧੰਨਵਾਦ ਜੀ ਸਾਹਿਬ।